ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਭਾਰਤ ਨੇ ਅੰਗਰੇਜ਼ ਹਕੂਮਤ ਤੋਂ ਆਜ਼ਾਦੀ ਹਾਸਲ ਕਰ ਲਈ ਸੀ, ਪਰ ਨਾਲ ਹੀ ਦੇਸ਼ ਦੀ ਵੰਡ ਦਾ ਕਦੇ ਵੀ ਨਾ ਖਤਮ ਹੋਣ ਵਾਲਾ ਬੇਹਿਸਾਬ ਦਰਦ ਵੀ ਭਾਰਤ ਨੂੰ ਬਰਦਾਸ਼ਤ ਕਰਨਾ ਪਿਆ ਸੀ। ਅੱਜ ਦੇ ਦਿਨ ਯਾਨੀ ਚੌਦਾਂ ਅਗਸਤ ਨੂੰ ਭਿਆਨਕ ਖੂਨ ਖਰਾਬਾ ਪੰਜਾਬ, ਬੰਗਾਲ ਤੇ ਗੁਜਰਾਤ ਵਿੱਚ ਹੋਇਆ ਸੀ। ਦਸ ਲੱਖ ਲੋਕਾਂ ਨੂੰ ਬਟਵਾਰੇ ਦੌਰਾਨ ਆਪਣੀ ਜਾਨ ਗਵਾਉਣੀ ਪਈ ਸੀ। ਸਭ ਤੋਂ ਭਿਆਨਕ ਅਤਿਆਚਾਰ ਪੰਜਾਬ ਵਿੱਚ ਹੋਏ ਸਨ। ਪਚਵੰਜਾ ਹਜ਼ਾਰ ਦੀ ਮਜ਼ਬੂਤ ਪੰਜਾਬ ਬਾਰਡਰ ਫੋਰਸ ਦੇ ਯਤਨਾਂ ਦੇ ਬਾਵਜੂਦ ਦੋ ਲੱਖ ਤੋਂ ਜ਼ਿਆਦਾ ਲੋਕ ਮਾਰੇ ਗਏ ਸਨ। ਭਾਰਤ ਪਾਕਿਸਤਾਨ ਵੰਡ ਦੇ ਸੂਤਰਧਾਰ ਮਾਊਂਟਬੈਟਨ ਦੀ ਬਾਅਦ ਵਿੱਚ ਵੰਡ ਦੀ ਪ੍ਰਕਿਰਿਆ ਵਿੱਚ ਤੇਜ਼ੀ ਲਿਆਉਣ ਅਤੇ ਪ੍ਰਵਾਸ ਅਤੇ ਫਿਰਕੂ ਹਿੰਸਾ ਨਾਲ ਨਜਿੱਠਣ ਵਿੱਚ ਅਸਫਲ ਰਹਿਣ ਕਰਕੇ ਆਲੋਚਨਾ ਕੀਤੀ ਗਈ ਸੀ। ਲੱਖਾਂ ਲੋਕਾਂ ਨੂੰ ਭਾਰਤ ਤੋਂ ਪਾਕਿਸਤਾਨ ਦੋਹਾਂ ਪਾਸਿਆਂ ਤੋਂ ਪ੍ਰਵਾਸ ਕਰਨਾ ਪਿਆ। ਇਹਨਾਂ ਸਾਰੇ ਲੋਕਾਂ ਵਿੱਚ ਅਸੁਰੱਖਿਆ ਅਤੇ ਆਰਥਿਕ ਨੁਕਸਾਨ ਦੀ ਡੂੰਘੀ ਭਾਵਨਾ ਸੀ, ਕਿਉਂਕਿ ਉਹਨਾਂ ਨੂੰ ਆਪਣੇ ਘਰ, ਆਪਣੀ ਜ਼ਮੀਨ, ਆਪਣੀ ਜਾਇਦਾਦ, ਆਪਣੇ ਦੋਸਤ ਅਤੇ ਪਰਿਵਾਰਕ ਮੈਂਬਰ ਛੱਡ ਕੇ ਨਵੀਂ ਜ਼ਮੀਨ ਆਦਿ ਮਿਲਣ ਦਾ ਭਰੋਸਾ ਦਿੱਤੇ ਬਿਨਾਂ ਬਿਲਕੁਲ ਨਵੀਂ ਜਗ੍ਹਾ ਤੇ ਜਾਣਾ ਪਿਆ ਸੀ। ਇੱਕ ਦੂਜੇ ਦੇ ਖਿਲਾਫ ਡੂੰਘੀ ਨਫ਼ਰਤ ਨਾਲ ਹਿੰਦੂ, ਸਿੱਖ ਤੇ ਮੁਸਲਮਾਨਾਂ ਨੂੰ ਇੱਕ ਦੂਜੇ ਦੇ ਦੁੱਖਾਂ ਦਾ ਦੋਸ਼ੀ ਠਹਿਰਾਇਆ ਗਿਆ। ਜਦੋਂ ਪ੍ਰਵਾਸੀ ਲਾਂਘੇ ਤੇ ਇੱਕ ਦੂਜੇ ਨੂੰ ਮਿਲੇ ਤਾਂ ਪੱਥਰਬਾਜ਼ੀ, ਹੱਤਿਆ, ਲੜਾਈਆਂ ਉਹਨਾਂ ਵਿਚਕਾਰ ਹੋਈਆਂ। ਇਸ ਬਦਲੇ ਨੇ ਸਰਹੱਦੋਂ ਪਾਰ ਲਾਸ਼ਾਂ ਨਾਲ ਭਰੀਆਂ ਰੇਲ ਗੱਡੀਆਂ ਦੋਵੇਂ ਪਾਸੇ ਭੇਜੀਆਂ, ਜਿਸ ਨੇ ਦੋਵੇਂ ਪਾਸੇ ਫਿਰਕੂ ਦੰਗੇ ਭੜਕਾਏ। ਲਾਹੌਰ ਤੋਂ ਕਰੀਬ ਦਸ ਬਾਰਾਂ ਕਿਲੋਮੀਟਰ ਦੂਰ ਬੰਨੋ ਕੋਹਾਟ ਵਿਖੇ ਪਾਕਿਸਤਾਨ ਦੇ ਇੱਕ ਸਥਾਨ ਤੇ ਮੁਸਲਿਮ ਦੰਗਾਕਾਰੀਆਂ ਨੇ ਰੇਲ ਗੱਡੀ ਰੋਕ ਕੇ ਭਾਰਤ ਆਉਣ ਵਾਲੇ ਸਾਰੇ ਹਿੰਦੂ ਸਿੱਖਾਂ ਨੂੰ ਰੇਲ ਗੱਡੀ ਵਿੱਚ ਮਾਰ ਕੇ ਲਾਸ਼ਾਂ ਨਾਲ ਭਰ ਕੇ ਰੇਲ ਗੱਡੀ ਭਾਰਤ ਭੇਜ ਦਿੱਤੀ ਸੀ, ਜਿਸ ਵਿੱਚ ਸਿਰਫ ਇੱਕ ਡਰਾਈਵਰ ਹੀ ਜਿੰਦਾ ਬਚਿਆ ਸੀ। ਜਦੋਂ ਟ੍ਰੇਨ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਪਹੁੰਚੀ ਤਾਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਸਟੇਸ਼ਨ ਮਾਸਟਰ ਝੀਨੀ ਸਿੰਘ ਨੇ ਦੇਖਿਆ ਕਿ ਟ੍ਰੇਨ ਰੁਕ ਗਈ ਸੀ, ਪਰ ਕੋਈ ਵੀ ਯਾਤਰੀ ਟ੍ਰੇਨ ਤੋਂ ਨਹੀਂ ਉਤਰਿਆ ਸੀ। ਤਾਂ ਉਹਨਾਂ ਨੇ ਜਦੋਂ ਡੱਬੇ ਦੇਖੇ ਤਾਂ ਉਹ ਲਾਸ਼ਾਂ ਨਾਲ ਭਰੇ ਹੋਏ ਸਨ। ਉਸ ਟ੍ਰੇਨ ਤੇ ਲਿਖਿਆ ਗਿਆ ਸੀ, ਗਿਫਟ ਫਰੋਮ ਪਾਕਿਸਤਾਨ। ਇਸ ਘਟਨਾ ਦੀ ਖਬਰ ਪੂਰੇ ਦੇਸ਼ ਵਿੱਚ ਜੰਗਲ ਦੀ ਅੱਗ ਵਾਂਗ ਫੈਲ ਗਈ। ਇਸ ਤੋਂ ਬਾਅਦ ਅੰਮ੍ਰਿਤਸਰ ਤੋਂ ਅਟਾਰੀ ਜਾਣ ਲਈ ਲਖਨਊ ਤੋਂ ਆ ਰਹੀ ਰੇਲ ਗੱਡੀ ਨੂੰ ਪੁਤਲੀਘਰ ਬਾਰਾਂ ਘਰ ਦੇ ਕੋਲ ਰੋਕ ਕੇ ਉਸ ਵਿੱਚ ਸਵਾਰ ਸਾਰੇ ਮੁਸਲਮਾਨਾਂ ਦਾ ਕਤਲ ਕਰ ਦਿੱਤਾ ਗਿਆ ਸੀ ਅਤੇ ਟ੍ਰੇਨ ਦੇ ਉੱਤੇ ਲਿਖ ਦਿੱਤਾ ਗਿਆ ਸੀ, ਪ੍ਰੈਜ਼ੈਂਟ ਫਰੋਮ ਇੰਡੀਆ। ਲਗਭਗ ਪੰਦਰਾਂ ਮਿਲੀਅਨ ਆਬਾਦੀ ਦਾ ਐਕਸਚੇਂਜ ਭਾਰਤ ਪਾਕਿਸਤਾਨ ਵਿਚਕਾਰ ਧਾਰਮਿਕ ਆਧਾਰਾਂ ਤੇ ਕੀਤਾ ਗਿਆ ਸੀ। ਇਸ ਤੋਂ ਇਲਾਵਾ ਭੂਗੋਲ, ਰਾਜਨੀਤੀ, ਇਤਿਹਾਸਕ ਸੰਦਰਭ ਵਰਗੇ ਕਾਰਕਾਂ ਨੇ ਵੀ ਵੱਖ-ਵੱਖ ਖੇਤਰਾਂ ਵਿੱਚ ਆਬਾਦੀ ਦੇ ਆਦਾਨ-ਪ੍ਰਦਾਨ ਦੀ ਹੱਦ ਨੂੰ ਪ੍ਰਭਾਵਿਤ ਕੀਤਾ ਸੀ। ਪੰਜਾਬ ਨੇ ਆਪਣੇ ਪੰਜ ਉਪਜਾਊ ਦਰਿਆਵਾਂ ਵਿੱਚੋਂ ਦੋ ਨੂੰ ਗਵਾ ਦਿੱਤਾ ਸੀ, ਜਿਸ ਨੇ ਪੰਜਾਬ ਨੂੰ ਇਸ ਦਾ ਸੁੰਦਰ ਨਾਮ ਦਿੱਤਾ ਪੰਜ ਆਬ, ਉਹਨਾਂ ਦਰਿਆਵਾਂ ਦੀ ਵੰਡ ਕਰ ਦਿੱਤੀ ਗਈ। ਪੰਜਾਬ ਦਾ ਸਭ ਤੋਂ ਉਪਜਾਊ ਹਿੱਸਾ ਪਾਕਿਸਤਾਨ ਵੱਲ ਚਲਾ ਗਿਆ। ਪੰਜਾਬ ਦਾ ਸਭ ਤੋਂ ਵਿਕਸਿਤ ਸ਼ਹਿਰ ਲਾਹੌਰ ਵੀ ਪਾਕਿਸਤਾਨ ਵਿੱਚ ਚਲਾ ਗਿਆ। ਬਟਵਾਰੇ ਦੌਰਾਨ ਭਾਰਤ ਪਾਕਿਸਤਾਨ ਵਿਚਕਾਰ ਸੀਮਾ ਨਿਰਧਾਰਤ ਕਰਨ ਵਾਲੇ ਅੰਗਰੇਜ਼ ਆਫੀਸਰ ਰੈਡਕਲਿਫ ਨੇ ਬਾਅਦ ਵਿੱਚ ਕਿਹਾ ਸੀ ਕਿ ਬਾਰਡਰ ਬਣਾਉਣ ਦਾ ਕੰਮ ਬਹੁਤ ਔਖਾ ਸੀ। ਉਹਨਾਂ ਨੂੰ ਮੁਹੱਈਆ ਕਰਵਾਈ ਗਏ ਸਾਜ਼ੋ ਸਮਾਨ, ਨਕਸ਼ੇ ਅਤੇ ਜਾਣਕਾਰੀ ਨਾ ਹੋਣ ਕਰਕੇ ਇਹ ਹੋਰ ਵੀ ਔਖਾ ਹੋ ਗਿਆ ਸੀ। ਕੋਈ ਵੱਡੇ ਪੈਮਾਨੇ ਦੇ ਨਕਸ਼ੇ ਨਹੀਂ ਸਨ ਅਤੇ ਭੂਗੋਲ ਬਾਰੇ ਜਾਣਕਾਰੀ ਨਾਕਾਫੀ ਅਤੇ ਗਲਤ ਸੀ। ਪੰਜਾਬ ਬਾਰੇ ਉਹਨਾਂ ਨੇ ਵਿਸ਼ੇਸ਼ ਤੌਰ ਤੇ ਕਿਹਾ ਕਿ ਸਰਵੇ ਵਿਭਾਗ ਵੱਲੋਂ ਉਹਨਾਂ ਨੂੰ ਦਿੱਤੇ ਨਕਸ਼ਿਆਂ ਵਿੱਚੋਂ ਪੰਜਾਬ ਦੇ ਪੰਜ ਦਰਿਆ ਬੈਂਡਾਂ ਤੋਂ ਕਈ ਮੀਲ ਦੂਰ ਵਗਦੇ ਸਨ। ਉਹਨਾਂ ਨੇ ਇਹ ਵੀ ਕਿਹਾ ਕਿ ਜਨਸੰਖਿਆ ਬਾਰੇ ਜਾਣਕਾਰੀ ਵੀ ਗਲਤ ਹੈ, ਕਿਉਂਕਿ ਬਟਵਾਰੇ ਦੌਰਾਨ ਖੇਤਰ ਧਾਰਮਿਕ ਲੀਹਾਂ ਤੇ ਵੰਡੇ ਗਏ ਸਨ, ਇਸ ਲਈ ਹੌਲੀ-ਹੌਲੀ ਸੱਭਿਆਚਾਰ ਨੇ ਵੀ ਇਸ ਦਾ ਪਾਲਣ ਕੀਤਾ। ਭਾਰਤੀ ਪੱਖ ਆਪਣੀਆਂ ਜੜ੍ਹਾਂ ਪ੍ਰਤੀ ਸੱਚਾ ਰਿਹਾ। ਪਾਕਿਸਤਾਨੀ ਪੱਖ ਧਰਮ ਨਿਰਪੱਖਤਾ ਤੋਂ ਇਸਲਾਮੀਕਰਨ ਜਾਂ ਅਰਬੀਕਰਨ ਵੱਲ ਚਲਾ ਗਿਆ। ਦੇਸ਼ ਦੇ ਆਜ਼ਾਦ ਹੋਣ ਤੋਂ ਪਹਿਲਾਂ ਮਾਰਚ ਉੱਨੀ ਸੌ ਸੰਤਾਲੀ ਵਿੱਚ ਰਾਵਲਪਿੰਡੀ ਵਿੱਚ ਔਰਤਾਂ ਵਿਰੁੱਧ ਯੋਜਨਾਬੱਧ ਹਿੰਸਾ ਸ਼ੁਰੂ ਹੋ ਗਈ, ਜਿੱਥੇ ਮੁਸਲਮਾਨ ਭੀੜ ਦੁਆਰਾ ਸਿੱਖ ਔਰਤਾਂ ਨੂੰ ਨਿਸ਼ਾਨਾ ਬਣਾਇਆ ਗਿਆ। ਸੰਗਠਿਤ ਆਧਾਰ ਤੇ ਹਿੰਸਾ ਕੀਤੀ ਗਈ। ਪਠਾਣ ਹਿੰਦੂ ਅਤੇ ਸਿੱਖ ਔਰਤਾਂ ਨੂੰ ਸ਼ਰਨਾਰਥੀ ਰੇਲ ਗੱਡੀਆਂ ਤੋਂ ਲੈ ਜਾਂਦੇ ਸਨ, ਜਦੋਂ ਕਿ ਹਥਿਆਰਬੰਦ ਸਿੱਖਾਂ ਨੇ ਸਮੇਂ-ਸਮੇਂ ਤੇ ਮੁਸਲਿਮ ਔਰਤਾਂ ਨੂੰ ਆਪਣੇ ਸ਼ਰਨਾਰਥੀ ਕਾਲਮ ਤੋਂ ਖਿੱਚਿਆ। ਭਾਰਤ ਦੀ ਵੰਡ ਨੇ ਬੇਮਿਸਾਲ ਮਨੁੱਖੀ ਉਜਾੜੇ ਅਤੇ ਜ਼ਬਰਦਸਤੀ ਪ੍ਰਵਾਸ ਦੀ ਅਗਵਾਈ ਕੀਤੀ। ਇਹ ਇੱਕ ਦਰਦਨਾਕ ਕਹਾਣੀ ਹੈ। ਇਹ ਇੱਕ ਅਜਿਹੀ ਕਹਾਣੀ ਹੈ ਜਿਸ ਵਿੱਚ ਲੱਖਾਂ ਲੋਕ ਬੇਘਰ ਹੋ ਕੇ ਨਵੇਂ ਅਜਨਬੀ ਮਾਹੌਲ ਵਿੱਚ ਆਪਣੇ ਨਵੇਂ ਘਰ ਤਲਾਸ਼ ਰਹੇ ਸਨ। ਸਹਿ ਹੋਂਦ ਦਾ ਪੁਰਾਣਾ ਯੁੱਗ ਅਚਾਨਕ ਇੱਕ ਨਾਟਕੀ ਢੰਗ ਨਾਲ ਖਤਮ ਹੋ ਗਿਆ ਸੀ। ਬਟਵਾਰੇ ਦੇ ਦਰਦ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਸਾਡੇ ਲੱਖਾਂ ਦੇਸ਼ ਵਾਸੀਆਂ ਨੂੰ ਆਪਣੀ ਜਾਨ ਬਟਵਾਰੇ ਦੌਰਾਨ ਗਵਾਉਣੀ ਪਈ ਸੀ। ਉਹਨਾਂ ਦੀ ਯਾਦ ਵਿੱਚ ਸਾਲ ਦੋ ਹਜ਼ਾਰ ਇੱਕੀ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਇਸ ਦਿਨ ਨੂੰ ਭਵ ਵਿਭਾਜਨ ਵਿਭੀਸ਼ਿਕਾ ਸਮ੍ਰਿਤੀ ਦਿਵਸ, ਭਾਵ ਵੰਡ ਦੀ ਦਹਿਸ਼ਤ ਦਾ ਯਾਦਗਾਰੀ ਦਿਵਸ ਵਜੋਂ ਮਨਾਉਣ ਦਾ ਐਲਾਨ ਕੀਤਾ, ਜੋ ਕਿ ਬ੍ਰਿਟਿਸ਼ ਸ਼ਾਸਨ ਦੁਆਰਾ ਭਾਰਤ ਦੀ ਉੱਨੀ ਸੌ ਸੰਤਾਲੀ ਦੀ ਵੰਡ ਨੂੰ ਦਰਸਾਉਂਦਾ ਹੈ, ਜਿਸ ਨਾਲ ਵੱਡੇ ਪੱਧਰ ਤੇ ਉਜਾੜੇ ਅਤੇ ਜਾਨ ਮਾਲ ਦਾ ਨੁਕਸਾਨ ਹੋਇਆ।